ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਅੱਜ ਦੀ ਵੀਡੀਓ ਦੋਸਤੋ ਮੈਂ ਮੇਰੇ ਪਿੰਡ ਦੇ ਵਿੱਚੋਂ ਦਿਖਾ ਰਿਹਾ, ਪਿੰਡ ਕਮਾਲੂ, ਤਲਵੰਡੀ ਸਾਬੋ ਤਹਿਸੀਲ ਤੇ ਸਾਨੂੰ ਜ਼ਿਲ੍ਹਾ ਪੈਂਦਾ ਬਠਿੰਡਾ। ਨੇੜੇ ਸ਼ਹਿਰ ਰਾਮਾ ਮੰਡੀ ਰਹਿ ਜਾਂਦਾ ਤੇ ਇੱਕ ਸਾਈਡ ਤੇ ਤਲਵੰਡੀ ਸਾਬੋ ਹੈ, ਅੱਠ ਨੌਂ ਕਿਲੋਮੀਟਰ ਤਕਰੀਬਨ ਤਲਵੰਡੀ ਸਾਬੋ ਤੇ ਪਿੰਡ ਇੱਕ ਸਾਈਡ ਤੇ ਬੰਗੀ, ਜੱਜਲ ਤੇ ਲਾਲਿਆਣਾ, ਇਹ ਸਾਡੇ ਨੇੜੇ ਨੇੜੇ ਦੇ ਪਿੰਡ ਹੈਗੇ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾਉਣਾ, ਬਾਈ ਖੇਤੀਬਾੜੀ ਦੇ ਨਾਲ ਨਾਲ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਹੈ ਤੇ ਕੁਛ ਕੁ ਮੱਝਾਂ ਤਾਂ ਬਾਈ ਕੋਲ ਇੱਧਰਲੇ ਪਾਸੇ ਹੈ ਤੇ ਕੁਛ ਮੱਝਾਂ ਬਾਈ ਕੋਲੇ ਆ ਇੱਧਰਲੀ ਸਾਈਡ ਤੇ, ਮੈਂ ਦੂਜੀ ਸਾਈਡ ਦਿਖਾਉਣਾ ਹੈਗਾ। ਚੰਗੀਆਂ ਮੱਝਾਂ ਹੈ ਸਾਰੀਆਂ ਹੀ ਤਕਰੀਬਨ ਇਹ ਮੈਨੂੰ ਐਚ ਐਲ ਡੀ ਵੀ ਦੇ ਜਾਂ ਸਰਕਾਰੀ ਸੀਮਨਾਂ ਦੀਆਂ ਝੋਟੀਆਂ ਹੈ। ਤੇ ਇਹਨਾਂ ਦੇ ਵਿੱਚੋਂ ਬਾਈ ਨੇ ਨਾ ਇੱਕ ਆਹ ਝੋਟੀ ਸੇਲ ਕਰਨੀ ਹੈ। ਡਿਟੇਲ ਮੈਂ ਤੁਹਾਨੂੰ ਸਾਰੀ ਲੈ ਕੇ ਦੇਊਂਗਾ, ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ, ਕਿਉਂਕਿ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਜੋ ਵੀ ਕਾਰਵਾਈ ਹੈ, ਤੁਸੀਂ ਪਸ਼ੂ ਨੂੰ ਕਿਵੇਂ ਖਰੀਦਦੇ ਹੋ ਦੋਸਤੋ, ਤੁਹਾਡਾ ਕੰਮ ਹੈ। ਆਜੋ ਆਪਾਂ ਡਿਟੇਲ ਲੈਂਦੇ ਹਾਂ। ਬਾਈ ਜਗਤਾਰ ਆਈ ਸਾਹਮਣੇ। ਹੋਰ ਬਾਈ ਜਗਤਾਰ ਠੀਕ ਹੋ?
ਹਾਂ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਨੰਬਰ ਬੋਲੀ ਤੇਰਾ। ਸਤਿ ਸ੍ਰੀ ਅਕਾਲ ਬਾਈ, ਨੰਬਰ ਬੋਲੀ ਤੇਰਾ।
ਚੁਰਾਨਵੇਂ ਛੇ ਸੌ ਚੌਂਤੀ ਅੜਤਾਲੀ ਪੰਜ ਸੌ ਗਿਆਰਾਂ
ਹੂੰ ਚੁਰਾਨਵੇਂ ਛੇ ਸੌ ਚੌਂਤੀ ਅੜਤਾਲੀ ਪੰਜ ਸੌ ਗਿਆਰਾਂ।
ਗਿਆਰਾਂ।
ਇਹ ਜਗਤਾਰ ਕਹਿਮਾ ਸੂਆ ਸੂੰਦੀ ਹੈ ਬਾਈ ਇਹ?
ਇਹ ਤੀਜਾ ਸੂਆ ਸੂਣਾ ਨੇ।
ਤੀਜਾ ਸੂਆ, ਕਹਿ ਕੁ ਦਿਨ ਲੈ ਜੂਗੀ?
ਹਾਂਜੀ, ਇਹ ਦਸ ਕੁ ਤਰੀਕ ਨੂੰ ਦਿਨ ਪੂਰੇ ਇਹਦੇ।
ਦਸ ਤਰੀਕ ਨੂੰ ਦਿਨ ਪੂਰੇ ਹੈ।
ਹਾਂ, ਕੁਛ ਵੱਧ ਲਊਗੀ ਹਜੇ।
ਇਹ ਹੈ ਤਾਂ ਆਪਣੇ ਘਰ ਦੀ।
ਘਰ ਜਾਮਾ। ਹਾਂ,
ਇਹ ਕਿਹੜੇ ਸੀਮਨ ਦੀ ਹੈਗੀ?
ਇਹ B ਇੱਕ ਤਿੰਨ ਸੌ ਤੀਹ ਦੀ।
B ਇੱਕ ਤਿੰਨ ਸੌ ਤੀਹ ਦੀ ਆਪ ਇਹ।
ਹਾਂ, ਹਿਸਾਰ ਦਾ ਕੋਈ ਠੀਕ ਆ।
ਅੱਛਾ, ਹਿਸਾਰ ਦਾ।
ਹਾਂ, ਅੱਗੇ ਲੱਗਿਆ ਇਹਦੇ ਐਮ ਚਾਰ ਸੌ ਛਿਆਹਠ।
ਅੱਗੇ ਬਾਈ ਇਹਦੇ ਕਿਹੜਾ ਸੀਮਨ ਲੱਗਿਆ? ਐਮ ਚਾਰ ਸੌ ਛਿਆਹਠ ਅੱਗੇ ਲੱਗਿਆ।
ਹਾਂ
ਮੈਨੂੰ ਲੱਗਦਾ ਤੁਹਾਡੇ ਕੋਲ ਸਾਰੀਆਂ ਝੋਟੀਆਂ ਇਹੀ ਹੋਣਗੀਆਂ ਹਨਾ, ਟੀਕਿਆਂ ਦੀਆਂ ਚੰਗੀਆਂ ਦੀਆਂ ਹਨਾ।
ਹਾਂ ਹਾਂ, ਸਾਰੀਆਂ ਟੀਕੇ ਦੀਆਂ ਹੀ ਆ। ਹਾਂ, ਵਿੱਚ ਸਰਕਾਰੀ ਦੀਆਂ, ਵਿੱਚ ਦੂਜੀਆਂ।
ਅੱਛਾ, ਇਹ ਦਿਨ ਹੁਣ ਲੈਂਦੀ ਆ, ਅੱਜ ਦਸ ਤਰੀਕ ਨੂੰ ਦਿਨ ਪੂਰੇ ਆ, ਉਹ ਦਿਨ ਉੱਤੇ ਉੱਤੇ ਲੈ ਜਾਂਦੀ ਕਿ ਪੂਰੇ ਦਿਨਾਂ ਤੇ ਸੂੰਦੀ ਆ?
ਉੱਤੇ ਲੈਂਦੀ ਆ, ਤਿੰਨ ਚਾਰ ਦਿਨ ਉੱਤੇ ਵੀ ਲੈਂਦੀ ਆ।
ਹੈ ਲੈ ਜਾਂਦੀ ਹੈ।
ਹਾਂ,
ਦੁੱਧ ਬਾਈ ਪਿਛਲੇ ਸੂਏ ਕਿੰਨਾ ਕੁ ਪਤਾ ਇਹਨੇ
ਇਹਨੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੱਤਾ ਆਪਣੇ ਕੋਲੇ, ਪੰਦਰਾਂ ਵੀ ਕਰ ਜਾਂਦੀ ਸੀ।
ਤੁਹਾਡੇ ਕੋਲੇ?
ਹਾਂ, ਦੂਜੇ ਸੂਏ।
ਦੂਜੇ ਸੂਏ ਚੋਣ ਜਾਣ ਕਿਵੇਂ ਹੈ?
ਹਾਂ, ਚੋਣ ਚੋਣ ਬਹੁਤ ਵਧੀਆ ਲੱਗਿਆ।
ਵਧੀਆ।
ਹਾਂ
ਤੇ ਇੱਕ ਆਪਾਂ ਇਹ ਦੱਸਣਾ ਹੈਗਾ, ਜਿਹੜਾ ਇਹ ਥੋੜਾ ਜਿਹਾ ਪਾਸਾ ਲੈਂਦੀ ਇੱਕ ਸਾਈਡ ਤੇ, ਇੱਕ ਜਵੰਦਰੂ ਇਹਦਾ ਕੋਈ ਬਾਈ ਇਹ ਥਣਾਂ ਦੇ ਵਿੱਚ ਕੋਈ ਦੁੱਧ ਉਰਲੇ ਪਾਸੇ ਘੱਟ ਜਾਂ ਵੱਧ?
ਹਾਂ, ਜਵਾਂਦਰੂ ਆ ਥੋੜਾ ਜਿਹਾ ਇਹ। ਦੁੱਧ ਇੱਕੋ ਜਿਹਾ।
ਇੱਕੋ ਜਿਹਾ, ਕੋਈ ਮਰਜ਼ੀ ਦੋ ਟਾਈਮ ਚਾਰ ਟਾਈਮ ਚੋਰੇ ਹੈ ਲੈ
ਹਾਂ, ਦੁੱਧ 'ਚ ਕੋਈ ਉਹ ਨਹੀਂ। ਹਾਂ, ਚੋਲੇ ਕੋਈ ਚੱਕਰ ਨਹੀਂ। ਹਾਂ, ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਦੇ ਦੂ ਐਤਕੀ ਇਹ।
ਦੇ ਦੂਗੀ।
ਹਾਂ, ਇਹਦੀ ਮਾਂ ਦਾ ਦੁੱਧ ਸੀ ਅਠਾਰਾਂ ਲੀਟਰ।
ਇਹਦੀ ਮਾਂ ਦਾ ਤੁਹਾਡੇ ਕੋਲੇ ਸੀਗੀ?
ਹਾਂ, ਸਾਡੇ ਕੋਲੇ।
ਅੱਛਾ, ਵੇਚਤੀ ਹੁਣ ਉਹ?
ਉਹ ਵੇਚਤੀ ਸੀ, ਉਹ ਬੁੱਢੀ ਹੋ ਗਈ ਸੀ, ਮੁੜ ਕੇ ਵੇਚਤੀ ਸੀ।
ਅੱਛਾ, ਉਹ ਵੇਚਤੀ ਸੀਗੀ, ਠੀਕ ਹੈ।
ਹਾਂ,
ਤੋਰੀ ਬਾਈ। ਦੋਸਤੋ ਤੀਜਾ ਸੂਆ ਸੂੰਦੀ ਆ, ਦਸ ਤਰੀਕ ਨੂੰ ਦਿਨ ਪੂਰੇ ਹੋਣਗੇ ਤੇ ਦਿਨ ਹਾਲੇ ਲੈਂਦੀ ਹੈਗੀ ਤਿੰਨ ਚਾਰ ਦਿਨ, ਵੀਰ ਕਹਿੰਦਾ ਉੱਤੇ ਵੀ ਲੈ ਜਾਂਦੀ ਹੈ। ਮੈਂ ਥੋੜਾ ਥੋੜੀ ਡਰਦੀ ਹੈ ਕਿਉਂਕਿ ਮੈਂ ਤੁਹਾਨੂੰ ਬੈਕ ਸਾਈਡ ਤੋਂ ਫੇਰ ਵੀ ਦਿਖਾ ਦੇਣਾ, ਇੱਥੇ ਜ਼ੂਮ ਕਰਕੇ ਦਿਖਾਉਣ ਲੱਗਿਆ ਤੁਹਾਨੂੰ ਮੈਂ। ਝੋਟੀ ਸਮਾਰ ਕੇ ਧਿਆਨ ਨਾਲ ਦੇਖ ਲਿਓ। ਉਰਲੀ ਸਾਈਡ ਨਾਲੋਂ ਪਰਲੀ ਸਾਈਡ ਦਾ ਥੋੜਾ ਜਿਹਾ ਫਰਕ ਹੈ ਜੋ ਬੈਕ ਸਾਈਡ ਤੋਂ ਆਪਾਂ ਦੇਣੇ ਹੈਗੇ, ਕਿਉਂਕਿ ਮੇਰਾ ਫਰਜ਼ ਹੈ ਕਈ ਵਾਰੀ ਦੂਰੋਂ ਨੇੜੋਂ ਭਰਾ ਆ ਜਾਂਦਾ ਹੁੰਦਾ। ਜਗਤਾਰ ਇਹਨੂੰ ਮਾੜਾ ਹਾਈ ਤੋਰੀ, ਬਾਹਰ ਕਰੀ ਤੋਰੀ ਬਾਈ।
ਆਹ ਦੇਖ ਲਓ, ਇੱਥੇ ਤੁਸੀਂ ਧਿਆਨ ਨਾਲ ਦੇਖੋਗੇ ਨਾ ਜਦੋਂ, ਇੱਥੇ ਪਤਾ ਲੱਗਦਾ ਹਵਾਨਾ ਬਹੁਤ ਚੰਗਾ ਹੈ ਤੇ
ਬਹੁਤ ਹਜੇ ਤਾਂ ਹੋਰ ਬਹੁਤ ਲਾਉਣਾ।
ਤੇ ਹਲੇ ਸੂਣ ਵੇਲੇ ਵੀਰ ਕਹਿੰਦਾ ਕਿ ਬਹੁਤ ਚੰਗੀ ਹਵਾਨੇ ਦੀ ਭਰ, ਮਤਲਬ ਜਦੋਂ ਭਰਦੀ ਹੈ ਸੋਲਾਂ ਸਤਾਰਾਂ ਕਿਲੋ ਬਾਈ ਦੁੱਧ ਕਹਿੰਦਾ ਐਤਕੀ ਦੇ ਦੂਗੀ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਇਸੇ ਮੱਝ ਨੇ ਬਾਈਆਂ ਦੇ ਘਰੇ ਦਿੱਤਾ। ਕਿਉਂਕਿ ਪਸ਼ੂ ਜਿੰਨੇ ਵੀ ਬਾਈ ਕੋਲੇ ਰੱਖੇ ਨਾ ਸਾਰੇ ਚੰਗੇ ਰੱਖੇ ਆ, ਚੰਗੇ ਪਸ਼ੂ, ਟੀਕੇ ਦੇ ਪਸ਼ੂ ਆ, ਤਕਰੀਬਨ ਹੀ ਜ਼ਿਆਦਾ ਇਹਨਾਂ ਕੋਲੇ ਹਿਸਾਰ ਦੇ ਐਚ ਐਲ ਡੀ ਵੀ ਦੇ ਸੀਮਨ ਹੈਗਾ। ਬੰਨ ਦੇ ਜਗਤਾਰ, ਕੋਈ ਗੱਲ ਨਹੀਂ। ਇਹ ਇੱਥੇ ਤੁਸੀਂ ਇੱਥੇ ਦੇਖਿਓ, ਕਿਉਂਕਿ ਪੱਕਾ ਥਾਂ ਹੋਣ ਕਰਕੇ ਨਾ ਮੈਂ ਨੇੜੇ ਨਹੀਂ ਜ਼ਿਆਦਾ ਜਾਂਦਾ ਮੱਝ ਦੇ, ਕਈ ਵਾਰੀ ਪਸ਼ੂ ਤਿਲਕ ਕੇ ਡਿੱਗ ਪੈਂਦਾ ਹੁੰਦਾ ਹੈਗਾ, ਸੂਣ ਦਾ ਟਾਈਮ ਹੈਗਾ। ਇੱਥੇ ਦੇਖ ਲਓ, ਸਿੰਗਾ ਸੁੰਗਾ ਦੀ ਸੋਹਣੀ ਹੈਗੀ ਤੇ ਥਣਾਂ ਦਾ ਗੈਬ ਤੇ ਵਿੱਥ ਬੁੱਥ ਨਾ ਬਹੁਤ ਸੋਹਣੀ ਹੈ, ਧੱਕ ਵੀ ਆ ਹਵਾਨੇ ਦੀ। ਇੱਥੇ ਦੇਖਿਓ ਤੁਸੀਂ ਅਗਲੇ ਪਾਸੇ ਵੀ ਤੇ ਪਿਛਲੇ ਪਾਸੇ ਵੀ ਚੰਗੀ ਧੱਕ ਹੈਗੀ ਆ। ਦੇਖੋ ਇੱਥੇ ਥਣਾਂ ਦਾ ਸਾਈਜ਼ ਦੇਖ ਲਿਓ। ਐ ਮੋੜੀ ਬਾਈ ਮਾੜਾ ਇਹਨੂੰ ਬੈਕ ਕਰੀ, ਕਰਦੇ ਕਰਦੇ ਹੌਲੀ ਕਰਦੇ।
ਚੱਲ ਰਾਜਾ ਦਾ ਕਹਿੰਦਾ ਥੋੜਾ।
ਅੰਦਾਜ਼ਾ ਜਿਹਾ ਮੈਂ ਤੁਹਾਨੂੰ ਇੱਥੋਂ ਦਿਖਾਦਾ, ਕਿਉਂਕਿ ਜ਼ਿਆਦਾ ਪਸ਼ੂ ਕਈ ਵਾਰੀ ਨਾ ਪਸ਼ੂ ਕੈਮਰੇ ਨੂੰ ਦੇਖ ਕੇ ਡਰ ਜਾਂਦਾ, ਕਈ ਵਾਰੀ ਡਾਕਟਰ ਦਾ ਭੁਲੇਖਾ ਪੈ ਜਾਂਦਾ। ਆ ਦੇਖੋ ਇੱਥੇ ਦੇਖਿਓ, ਮੈਂ ਦੂਜੀ ਸਾਈਡ ਵੀ ਤੁਹਾਨੂੰ ਦਿਖਾਉਣਾ।
ਚੱਲ ਚੱਲ।
ਇਹ ਇੱਥੇ ਦੇਖ ਲਿਓ ਤੁਸੀਂ ਹਵਾਨਾ ਹੁਣ ਧਿਆਨ ਨਾਲ ਝੋਟੀ ਦਾ ਦੇਖਿਓ। ਉਹ ਧਾਰ ਧੂਰ ਪੋਲੀ ਆ ਬਈ, ਚੋਣ ਚਾਂਚ ਕਿਵੇਂ ਹੈ?
ਧਾਰ ਪੂਰੀ ਪੋਲੀ ਆ, ਪੂਰੀ ਪੋਲੀ ਆ, ਪੂਰੀ ਮੋਟੀ ਧਾਰ।
ਪੂਰੀ ਮੋਟੀ ਹੈ।
ਹਾਂ, ਰੇਟ ਇਹਦਾ ਫੋਨ ਤੇ ਕਰਾਂਗੇ।
ਰੇਟ ਬਾਈ ਦਾ ਕੀ ਕਰਦੇ ਹੋ? ਫੋਨ ਤੇ ਕਰੋਗੇ?
ਹਾਂ ਹਾਂ, ਜਾਇਜ਼ ਹੋਊ।
ਹੋਊ ਜਾਇਜ਼ ਜੀ? ਠੀਕ ਹੈ। ਲਓ ਦੋਸਤੋ, ਕਰ ਲਿਓ ਕੰਟੈਕਟ, ਚੰਗੀ ਝੋਟੀ ਹੈ। ਥਣਾਂ ਦੇ ਵਿੱਚ ਵੀਰ ਕਹਿੰਦਾ ਵੀ ਦੁੱਧ ਸਾਰੇ ਥਣਾਂ 'ਚ ਪੂਰਾ, ਚਾਹੇ ਕੋਈ ਕੋਈ ਬੰਦਾ ਸਾਈ ਕਰ ਜਿਓ, ਚੋਣ ਤੋਂ ਬਾਅਦ ਸੂਣ ਤੋਂ ਬਾਅਦ ਮੱਝ ਨੂੰ ਲੈ ਜਿਓ। ਚੰਗੀ ਝੋਟੀ ਹੈ ਤੇ ਸਮੀ ਪਲੀ ਪੂਰੀ ਹੈਗੀ, ਸਮਾਈ ਪੂਰੀ ਹੈ। ਦੁੱਧ ਪੰਦਰਾਂ ਕਿਲੋ ਦੇ ਲਗਭਗ ਦੂਜੇ ਸੂਏ ਦਿੱਤਾ ਹੈ। ਐਤਕੀ ਉਮੀਦ ਹੈ, ਕਿਉਂਕਿ ਜਿਵੇਂ ਮੌਸਮ ਦਾ ਫਰਕ ਹੈਗਾ, ਠੰਡ ਦੇ ਵਿੱਚ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈ। ਆਪ B ਇੱਕ ਤਿੰਨ ਸੌ ਤੀਹ ਦੀ ਤੇ ਅੱਗੇ ਲੱਗਿਆ ਇਹਨੂੰ ਐਮ ਚਾਰ ਸੌ ਛਿਆਹਠ ਦਾ ਸੀਮਨ ਲੱਗਿਆ। ਸੋ ਜਿਹੜੇ ਭਰਾਵਾਂ ਨੂੰ ਪਸੰਦ ਲੱਗੀ, ਕਮਾਲੂ ਪਿੰਡ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ, ਕਰ ਲਿਓ ਵੀਰ ਨਾਲ ਕੰਟੈਕਟ। ਧੰਨਵਾਦ, ਸਤਿ ਸ੍ਰੀ ਅਕਾਲ ਭਰਾਵਾਂ।